ਸੋ ਆਪਰੇਸ਼ਨ ਬਲੂ ਸਟਾਰ ਦੀ ਕੌੜੀ ਯਾਦ ਨੂੰ ਅੱਜ ਤੀਹ ਸਾਲ ਹੋ ਚੁੱਕੇ ਨੇ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਭਾਰਤੀ ਫੌਜ ਵੱਲੋਂ ਚਲਾਏ ਗਏ ਆਪਰੇਸ਼ਨ ਦੇ ਵਿੱਚ ਸ਼ਹੀਦ ਹੋਏ ਲੋਕਾਂ ਦੀ ਯਾਦ ਅੱਜ ਕੀਤੀ ਜਾਣੀ ਸੀ, ਪਰ ਬੇਹੱਦ ਨਿੰਦਨੀय ਘਟਨਾ ਅੱਜ ਸਾਹਮਣੇ ਆਈ। ਦੋ ਗੁੱਟਾਂ ਦੇ ਵਿਚਾਲੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਝੜਪ ਹੋਈ ਹੈ, ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ ਅਤੇ ਉਸ ਵਕਤ ਮੌਜੂਦ ਸਨ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਤੁਹਾਡੇ ਤੋਂ ਜਾਣਨਾ ਚਾਹੁੰਦੇ ਕਿ ਆਖਰ ਇਸ ਦੀ ਸ਼ੁਰੂਆਤ ਕਿਵੇਂ ਹੋਈ, ਕਿਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ?
ਜੀ ਹਾਂ, ਸਵੇਰੇ ਹਰ ਸਾਲ ਦੀ ਤਰ੍ਹਾਂ ਬੜੀ ਹੀ ਸ਼ਾਂਤੀਪੂਰਨ ਤਰੀਕੇ ਦੇ ਨਾਲ ਜੋ ਅਰਦਾਸ ਹੈ ਹਰ ਸਾਲ ਦੀ ਤਰ੍ਹਾਂ ਹੋ ਰਹੀ ਸੀ। ਅਰਦਾਸ ਤੋਂ ਬਾਅਦ ਕੁਝ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੱਲੋਂ, ਔਰ ਉਸ ਤੋਂ ਬਾਅਦ ਸੰਬੋਧਨ ਕਰਨ ਨੂੰ ਲੈ ਕੇ ਇੱਕ ਜੋ ਹੈ ਥੋੜਾ ਬਹੁਤ ਆਪਸ ਦੇ ਵਿੱਚ ਨੋਕ ਝੋਕ ਹੋਈ, ਜੋ ਜਿਸਨੇ ਬਾਅਦ ਦੇ ਵਿੱਚ ਝੜਪ ਦਾ ਹਿੱਸਾ ਜੋ ਰੂਪ ਲੈ ਲਿਆ। ਔਰ ਜੋ ਐਸਜੀਪੀਸੀ ਦੀ ਟਾਸਕ ਫੋਰਸ ਹੈ ਔਰ ਸਿੱਖ ਜਥੇਬੰਦੀਆਂ ਨਾਲ ਜੁੜੇ ਜੋ ਲੋਕ ਹਨ, ਉਹਨਾਂ ਦੇ ਵਿੱਚ ਝੜਪ ਹੋਈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਜੋ ਹੈ ਐਸਜੀਪੀਸੀ ਵੱਲੋਂ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਇਹ ਜੋ ਵੀ ਘਟਨਾ ਵਾਪਰੀ ਹੈ ਉਹ ਉਸ ਨੂੰ ਜੋ ਅੰਜਾਮ ਹੈ ਐਸਜੀਪੀਸੀ ਦੇ ਜੋ ਟਾਸਕ ਫੋਰਸ ਦੇ ਜੋ ਮੁਲਾਜ਼ਮ ਔਰ ਸਿੱਖ ਜਥੇਬੰਦੀਆਂ ਨਾਲ ਜੁੜੇ ਹੋਏ ਲੋਕ, ਉਹਨਾਂ ਵੱਲੋਂ ਇਹ ਝੜਪਾਂ ਜੋ ਹੋਈਆਂ, ਇਸ ਦੇ ਵਿੱਚ ਕਰੀਬ ਕਰੀਬ ਦਰਜਨ ਭਰ ਲੋਕ ਜ਼ਖਮੀ ਹੋਏ ਔਰ ਪੁਲਿਸ ਨੇ ਉਸ ਤੋਂ ਬਾਅਦ ਅੱਠ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਔਰ ਜੇਕਰ ਗੱਲ ਕਰੀਏ ਸਿੱਖ ਜਥੇਬੰਦੀਆਂ ਦੀ ਤਾਂ ਦਲ ਖਾਲਸਾ ਦੇ ਨਾਲ ਜੁੜੇ ਹੋਏ ਕਰੀਬ ਸੌ ਲੋਕਾਂ ਨੂੰ ਪੁਲਿਸ ਨੇ ਜੋ ਹੈ ਰਾਉਂਡ ਅਪ ਕੀਤਾ ਹੈ ਔਰ ਉਹਨਾਂ ਕੋਲ ਪੁੱਛਗਿੱਛ ਚੱਲ ਰਹੀ ਹੈ। ਇਸ ਕਦਮ ਨੂੰ ਪੁਲਿਸ ਵੱਲੋਂ ਤਾਂ ਚੁੱਕਿਆ ਗਿਆ ਕਿ ਕਿਉਂਕਿ ਸ਼ਹਿਰ ਦੇ ਬਾਕੀ ਹਿੱਸਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹਿੰਸਾ ਨਾ ਵਾਪਰੇ, ਕਿਉਂਕਿ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਅੱਜ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜੋ ਕਿ ਲੋਕਾਂ ਨੇ ਮੰਨਿਆ ਵੀ ਔਰ ਬਾਜ਼ਾਰ ਬਿਲਕੁਲ ਬੰਦ ਹਨ। ਔਰ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਰੀਆਂ ਹੋਰ ਧਰਮਾਂ ਦੀਆਂ ਜੋ ਧਰਮਾਂ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹ ਵੀ ਇਸ ਜੋ ਦਿਨ ਉਹਨਾਂ ਦੇ ਨਾਲ ਖੜੀਆਂ ਹੋਣ, ਤਾਂ ਜੋ ਸਰਕਾਰ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਸਿੱਖਾਂ ਦੇ ਜੋ ਜ਼ਖਮ ਹਨ ਉਹ ਹਾਲੇ ਤੱਕ ਹਰੇ ਹਨ ਔਰ ਸਰਕਾਰ ਨੂੰ ਉਹਨਾਂ ਤੇ ਮਰਹਮ ਲਗਾਉਣ ਲਈ ਜੋ ਵੀ ਇਸ ਜੋ ਸਾਕਾ ਨੀਲਾ ਤਾਰਾ ਦੇ ਜਾਂ ਦੰਗਿਆਂ ਦੇ ਦੋਸ਼ੀ ਹਨ, ਉਹਨਾਂ ਨੂੰ ਸਜ਼ਾਵਾਂ ਦੇ ਕੇ ਸਿੱਖਾਂ ਦੀ ਜੋ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ ਉਸ ਨੂੰ ਪੂਰਾ ਕੀਤਾ ਜਾਵੇ ਔਰ ਸਿੱਖਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਜ਼ਖਮਾਂ ਤੇ ਮਰਹਮ ਲਗਾਈ ਜਾਵੇ।
ਰਾਜੀਵ, ਫਿਲਹਾਲ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ? ਕੀ ਮਾਹੌਲ ਥੋੜਾ ਠੰਡਾ ਪਿਆ ਹੈ? ਸ਼੍ਰੀ ਅਕਾਲ ਤਖਤ ਸਾਹਿਬ ਲਈ ਇੱਕ ਜੋ ਝੜਪ ਹੋਈ ਹੈ ਉਸ ਤੋਂ ਬਾਅਦ ਦਰਬਾਰ ਸਾਹਿਬ ਵਿਖੇ ਅਤੇ ਪੂਰੇ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ?
ਜੀ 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 ਹਾਂ, ਜੇਕਰ ਹੁਣ ਦੀ ਗੱਲ ਕਰੀਏ ਤਾਂ ਸਵੇਰ ਦੇ ਮੁਕਾਬਲੇ ਸਥਿਤੀ ਹੁਣ ਕੁਝ ਸ਼ਾਂਤਮਈ ਹੋਈ ਹੈ, ਕਿਉਂਕਿ ਸਵੇਰੇ ਸਥਿਤੀ ਬਹੁਤ ਹੀ ਤਣਾਅਪੂਰਨ ਬਣ ਗਈ ਸੀ, ਕਿਉਂਕਿ Harmandir Sahib ਦੀ ਜੋ ਪਰਿਸਰ ਦੇ ਅੰਦਰ ਅਜਿਹੀ ਝੜਪ ਹੋਣਾ, ਉਸ ਵਿੱਚ ਪੁਲਿਸ ਵੱਲੋਂ ਵੀ ਜ਼ਿਆਦਾ ਦਖਲਅੰਦਾਜ਼ੀ ਨਹੀਂ ਕੀਤੀ ਜਾਂਦੀ, ਪਰ ਜਿਸ ਤਰ੍ਹਾਂ ਹੀ ਇਹ ਲੋਕ ਬਾਹਰ ਆਏ ਤਾਂ ਪੁਲਿਸ ਵੱਲੋਂ ਇਹਨਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਉੱਥੋਂ ਖਦੇੜਨ ਲਈ ਵੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਲੋਕ ਦਰਬਾਰ ਸਾਹਿਬ ਦੇ ਜੋ ਨਾਲ ਲੱਗਦੇ ਇਲਾਕੇ ਹਨ ਉਹਨਾਂ ਵਿੱਚ ਇਹ ਨਿਕਲ ਗਏ ਲੋਕ ਔਰ ਪੁਲਿਸ ਸਾਰੇ ਇਲਾਕੇ ਦੀ ਵੀ ਛਾਣਬੀਣ ਕਰ ਰਹੀ ਹੈ ਕਿ ਕਿਤੇ ਇਹ ਲੋਕ ਦੁਬਾਰਾ ਇਕੱਠੇ ਹੋ ਕੇ ਫਿਰ ਦਰਬਾਰ ਸਾਹਿਬ ਵੱਲ ਨਾ ਆਉਣ। ਇਸ ਲਈ ਪੁਲਿਸ ਵੱਲੋਂ ਦਰਬਾਰ ਸਾਹਿਬ
ਜੀ ਰਾਜੀਵ, ਇਸ ਦੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਦਾ ਵੀ ਨਾਮ ਸਾਹਮਣੇ ਆ ਰਿਹਾ ਸੀ ਕਿ ਸਿਮਰਨਜੀਤ ਸਿੰਘ ਮਾਨ ਸੰਬੋਧਨ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਮਾਈਕ ਨਹੀਂ ਦਿੱਤਾ ਗਿਆ। ਸੋ ਹਮੇਸ਼ਾ ਜੋ ਲੁਕਵੇਂ ਸ਼ਬਦਾਂ ਵਿੱਚ ਕਿਹਾ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪ੍ਰਭਾਵ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਅੱਜ ਜਗ ਜ਼ਾਹਰ ਹੋਇਆ ਹੈ।
ਜੀ ਹਾਂ, ਹਰ ਸਾਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਹਰ ਸਾਲ ਜਥੇਦਾਰ ਦੇ ਸੰਬੋਧਨ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਵੱਲੋਂ ਅਕਾਲ ਤਖਤ ਸਾਹਿਬ ਤੋਂ ਬਾਹਰ ਨਿਕਲ ਕੇ ਜੋ ਵੀ ਉਹਨਾਂ ਦੇ ਸਮਰਥਕ ਹੁੰਦੇ ਹਨ, ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ। ਪਰ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਹੀ ਸਿਮਰਨਜੀਤ ਸਿੰਘ ਮਾਨ ਸੰਬੋਧਨ ਕਰਨ ਲੱਗੇ ਤਾਂ ਭਾਰੀ ਜੋ ਸਿੱਖਾਂ ਦਾ ਇਕੱਠ ਸੀ, ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ ਜੋ ਸਿੱਖ ਸਨ, ਉਹਨਾਂ ਨੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ, ਜਿਸ ਤੋਂ ਬਾਅਦ ਸਥਿਤੀ ਹੌਲੀ ਹੌਲੀ ਤਣਾਅਪੂਰਨ ਹੁੰਦੀ ਗਈ ਔਰ ਇੱਕ ਦੋ ਲੋਕਾਂ ਦੀ ਆਪਸ ਦੇ ਵਿੱਚ ਝੜਪ ਹੋਈ ਔਰ ਇਸ ਝੜਪ ਨੇ ਵੱਡੀ ਇੱਕ ਲੜਾਈ ਦਾ ਰੂਪ ਲੈ ਲਿਆ।
ਜੀ ਜੀ ਜੀ
ਇਸ ਲਈ ਜੇਕਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਕਲੀਨ ਚਿੱਟ ਦਿੰਦਿਆਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਹਰ ਸਾਲ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਹੈ, ਪਰ ਜੋ ਘਟਨਾ ਅੱਜ ਵਾਪਰੀ ਹੈ ਬੜੀ ਹੀ ਦੁਖਦਾਈ ਹੈ ਔਰ ਇਸ ਵਿੱਚ ਕਿਤੇ ਨਾ ਕਿਤੇ ਕੋਈ ਏਜੰਸੀਆਂ ਦਾ ਜ਼ਰੂਰ ਹੱਥ ਹੈ ਜੋ ਕਿ ਸਿੱਖਾਂ ਦੇ ਭਾਈਚਾਰੇ ਨੂੰ ਇੱਕ ਚਾਰੇ ਲਈ ਇੱਕ ਖਤਰਾ ਪੈਦਾ ਕਰਨਾ ਚਾਹੁੰਦੀ ਹੈ ਔਰ ਇੱਕ ਮਾਹੌਲ ਜੋ ਹੈ ਪੰਜਾਬ ਦਾ ਉਸ ਨੂੰ ਖਰਾਬ ਕਰਨਾ ਚਾਹੁੰਦੀ ਹੈ।
ਜੀ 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 ਧੰਨਵਾਦ ਰਾਜੀਵ। ਸੋ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਕੁਝ ਏਜੰਸੀਆਂ ਇਸ ਵਿੱਚ ਸ਼ਾਮਲ ਸਨ ਜੋ ਸਿੱਖਾਂ ਦਾ ਭਾਈਚਾਰਾ ਖਰਾਬ ਕਰਨੀਆਂ ਚਾਹੁੰਦੀਆਂ ਨੇ ਅਤੇ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਸੀ, ਜਿਸ ਦੇ ਚੱਲਦੇ ਇਹ ਝੜਪ ਹੋਈ ਹੈ।